मुस्काए मुस्काए मुरली बजाए गुलाबी, आए मुरली बजाए गुलाबी।
ਆਪਣੇ ਸ਼ਾਮ ਦੀ ਜੋਗਣ ਬਣ ਕੇ, ਆਪਣੇ ਸ਼ਾਮ ਦੀ ਜੋਗਣ ਬਣ।
ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਜਿਹੜਾ ਤਿਉਹਾਰ ਇੱਥੇ ਵਰਿੰਦਾਵਨ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਉਹਦੇ ਬਾਰੇ ਕੀ?
ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ। ਆਪ ਸਭ ਨੂੰ ਹੋਲੀ ਦੀਆਂ, ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਮੈਂ ਅਰਦਾਸ ਕਰਦਾ ਕਿ ਆਪਣੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਹੋਲੀ ਦੇ ਰੰਗਾਂ ਦੀ ਤਰ੍ਹਾਂ ਆਉਣ। ਇਸ ਤਰ੍ਹਾਂ ਸਾਡਾ ਜੀਵਨ ਆਨੰਦਮਈ ਰਹੇ। ਔਰ ਸਾਡੇ ਜਿਹੜੇ ਬੱਚੇ ਅੱਜ ਇੱਥੇ ਹੋਲੀ ਮਨਾ ਰਹੇ ਆ, ਜਿਹੜੇ ਪ੍ਰਬੰਧਕ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਜਮਾਂ ਵਰਿੰਦਾਵਨ ਦਾ ਮਾਹੌਲ ਇੱਥੇ ਬਣਾਤਾ ਕੋਟਕਪੂਰੇ ਦੇ ਵਿੱਚ। ਸੋ ਬੜਾ ਅੱਜ ਆਨੰਦਮਈ ਜਿਹੜਾ ਇਹ ਸਮਾਂ ਹੈ।
ਹਾਂਜੀ ਬਰਾੜ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਸੰਬੰਧ ਵਿੱਚ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹ ਵਰਿੰਦਾਵਨ ਦੀ ਤਰ੍ਹਾਂ ਅੱਜ ਨਜ਼ਰ ਆ ਰਿਹਾ ਹੈ।
ਕੋਟਕਪੂਰਾ ਸ਼ਹਿਰ ਸਿੱਖਾਂ ਵਾਲਾ ਰੋਡ ਮੇਨ ਗਊਸ਼ਾਲਾ, ਜਿਸ ਨੂੰ ਬਣਾਉਣ ਵਿੱਚ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਸੰਤ, ਜਿਨ੍ਹਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਹੈ, ਉਹਨਾਂ ਦੀ ਸਾਡੇ ਇਲਾਕੇ ਦੇ ਵਿੱਚ ਬੜੀ ਮਾਨਤਾ ਹੈ। ਇਸ ਗਊਸ਼ਾਲਾ ਵਿੱਚ ਬਾਲਾ ਜੀ ਸੇਵਾ ਮੰਡਲ ਵੱਲੋਂ ਸਮੁੱਚੇ ਸ਼ਹਿਰ ਸਹਿਯੋਗੀਆਂ ਨਾਲ ਮਿਲ ਕੇ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜੋ ਹੋਲੀ ਦਾ ਤਿਉਹਾਰ ਹੈ। ਔਰ ਚੱਕਰਧਾਰੀ ਗਰੁੱਪ, ਜੋ ਕਿ ਇੱਕ ਬਹੁਤ ਵੱਡਾ ਗਰੁੱਪ ਹੈ ਵਰਿੰਦਾਵਨ ਦਾ, ਜੋ ਕਿ ਧਾਰਮਿਕ ਸਮਾਗਮ ਕਰਦਾ ਹੈ, ਧਾਰਮਿਕ ਭਜਨਾਂ ਨਾਲ ਉਹਨੇ ਇੱਥੇ ਸੰਗਤਾਂ ਨੂੰ ਨਿਹਾਲ ਕੀਤਾ ਹੈ ਔਰ ਬੜਾ ਆਨੰਦ ਆਇਆ। ਸ਼ਹਿਰ ਦੇ ਕੋਨੇ ਦੇ ਕੋਨੇ ਵਿੱਚੋਂ ਹਰੇਕ ਵਰਗ ਦੇ ਲੋਕਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਮੈਂ ਇਸ ਹੋਲੀ ਦੇ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਡੇ ਕੋਟਕਪੂਰਾ ਦੇ ਵਾਸੀਆਂ ਨੂੰ ਜਿਹੜੀ ਦੇਣੀ ਚਾਹੁੰਦਾ ਹਾਂ। ਤੇ ਨਾਲ ਮੈਂ ਧੰਨਵਾਦ ਕਰਦਾ ਬਾਲਾ ਜੀ ਸੇਵਾ ਮੰਡਲ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਐਡਾ ਸੋਹਣਾ ਆਯੋਜਨ ਕੀਤਾ ਹੈ। ਔਰ ਲਗਭਗ ਮੈਨੂੰ ਕਈ ਸਾਲ ਹੋ ਗਏ ਇੱਥੇ ਆਉਂਦੇ ਨੂੰ, ਤੇ ਮੈਂ ਜਦੋਂ ਗੱਲਬਾਤ ਕੀਤੀ, ਜਦੋਂ ਮੇਰੇ ਕੋਲ ਗਏ ਇਹ, ਮੈਂ ਆਖਿਆ ਵੀ ਮੈਨੂੰ ਕਈ ਸਾਲ ਹੋ ਗਏ, ਤੁਹਾਨੂੰ ਕਿੰਨਾ ਚਿਰ ਹੋ ਗਿਆ ਮਨਾਉਂਦਿਆਂ ਨੂੰ? ਇਹ ਕਹਿੰਦੇ ਲਗਭਗ ਸਾਨੂੰ 30 ਸਾਲ ਹੋ ਗਏ ਹੈ। ਸੋ ਮਤਲਬ ਬੜੀ ਵੱਡੀ ਦੇਣ ਹੈ, ਇਹ ਜੋੜਦਾ ਹੈ ਸਾਨੂੰ, ਪਿਆਰ ਸਿਖਾਉਂਦਾ ਸਾਨੂੰ ਇਹ ਤਿਉਹਾਰ ਹੈ ਜਿਹੜਾ। ਤੇ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਪਰਮਾਤਮਾ ਸਾਰਿਆਂ ਨੂੰ ਤਰੱਕੀ ਦੇ, ਤੰਦਰੁਸਤ ਰੱਖ, ਕਾਮਯਾਬੀ ਦੇਵੇ, ਸਾਰੇ ਸਾਡੇ ਸ਼ਹਿਰ ਦੇ ਉੱਤੇ ਮਿਹਰਬਾਨੀ ਰੱਖੇ। ਔਰ ਇੰਨੇ ਸ਼ਬਦਾਂ ਨਾਲ ਪਵਿੱਤਰ ਤਿਉਹਾਰ ਹੋਲੀ ਦੀ ਮੈਂ ਲੱਖ ਲੱਖ ਮੁਬਾਰਕ।
ਹਾਂਜੀ, ਗੋਇਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਦਾ ਤਿਉਹਾਰ ਜਿਹੜਾ ਹੈ ਇੰਨੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਇਸ ਹੋਲੀ ਦੇ ਪਾਵਨ ਅਵਸਰ ਤੇ ਸਭ ਕੋਟਕਪੂਰੇ ਵਾਲੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਪਿਛਲੇ ਕਈ ਸਾਲਾਂ ਤੋਂ ਸੇਵਾ ਵਾਲੇ ਸੇਵਾ ਮੰਡਲ ਵੱਲੋਂ ਅਸੀਂ ਗਊਸ਼ਾਲਾ ਜਿਹੜੀ ਮੇਨ ਡੀਏਵੀ ਸਕੂਲ ਦੇ ਨਾਲ ਹੈ, ਇੱਥੇ ਹੋਲੀ ਦਾ ਤਿਉਹਾਰ ਮਨਾਉਂਦੇ ਹਾਂ। ਇਹ ਆਈਡੀਆ ਸਾਨੂੰ ਫਰੀਦਕੋਟ ਤੋਂ ਐਕਚੁਅਲੀ ਆਇਆ। ਉੱਥੇ ਹੋਲੀ ਦਾ ਫੰਕਸ਼ਨ ਰਾਧਾ ਕ੍ਰਿਸ਼ਨ ਧਾਮ 'ਚ ਮਨਾਉਂਦੇ ਸੀ। ਅਸੀਂ ਫਰੀਦਕੋਟ ਵਾਲੇ ਮਨਾ ਸਕਦੇ ਆ ਤੇ ਇੱਥੇ ਕਿਉਂ ਨਹੀਂ ਮਨਾ ਸਕਦੇ ਆਪਾਂ? ਉਹਨਾਂ ਤੋਂ ਅਸੀਂ ਪ੍ਰੇਰਨਾ ਲੈ ਕੇ ਅਸੀਂ ਮੰਡਲ 'ਚ ਸਲਾਹ ਕੀਤੀ, ਆਪਾਂ ਵੀ ਕੋਟਕਪੂਰੇ ਫੰਕਸ਼ਨ ਮਨਾਈਏ। ਅੱਜ ਤੋਂ ਪਹਿਲਾਂ ਕਿਤੇ ਕੋਟਕਪੂਰੇ ਇਸ ਤਰ੍ਹਾਂ ਦਾ ਫੰਕਸ਼ਨ ਨਹੀਂ ਸੀ ਮਨਾਇਆ ਗਿਆ। ਅਸੀਂ ਫਿਰ ਇੱਥੇ ਗਊਸ਼ਾਲਾ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ, ਕਹਿੰਦੇ ਜੀ ਤੁਹਾਡੀ ਆਪਦੀ ਗਊਸ਼ਾਲਾ ਵਰਤੋ। ਅਤੇ ਅਸੀਂ ਉਦੋਂ ਤੋਂ ਪਿਛਲੇ ਕੋਈ 10, 12, 15 ਸਾਲਾਂ ਤੋਂ ਇੱਥੇ ਹੋਲੀ ਦਾ ਫੰਕਸ਼ਨ ਧੂਮਧਾਮ ਨਾਲ ਹਰ ਵਾਰ ਕੋਈ ਨਾ ਕੋਈ ਨਵਾਂ ਗਰੁੱਪ ਆਉਂਦਾ ਹੈ। ਪਹਿਲਾਂ ਫੰਕਸ਼ਨ ਬਿਲਕੁਲ ਧਾਰਮਿਕ ਫੰਕਸ਼ਨ ਹੈ। ਹੁਣ ਪਹਿਲਾਂ ਲੋਕੀ ਗਲੀਆਂ 'ਚ ਹੋਲੀ ਖੇਡਦੇ ਸੀਗੇ, ਮੁਹੱਲੇ 'ਚ ਜਾਂਦੇ ਸੀਗੇ। ਅਸੀਂ ਸਾਰੇ ਇੰਤਜ਼ਾਮ ਕੀਤੇ, ਜਿਹੜਾ ਪਹਿਲਾ ਪਹਿਲਾ ਗਰਾਊਂਡ ਹੈ, ਇੱਥੇ ਲੋਕੀ ਹੋਲੀ ਖੇਡਦੇ ਆ, ਬਾਅਦ ਦੇ ਵਿੱਚ ਅੰਦਰ ਸਮਾਜਿਕ ਧਾਰਮਿਕ ਪ੍ਰੋਗਰਾਮ ਹੈ, ਹੋਲੀ ਦਾ ਵੀ ਇੰਜੋਏ ਕਰਦੇ ਆ, ਆਪਦਾ ਰਾਧਾ ਕ੍ਰਿਸ਼ਨ ਦੇ ਝਾਂਕੀਆਂ, ਹਨੂਮਾਨ ਜੀ ਦੇ ਝਾਂਕੀਆਂ, ਉਹਦਾ ਵੀ ਆਨੰਦ ਮਾਣਦੇ ਹੈ। ਇਹ ਐਕਚੁਅਲੀ ਸਾਡੇ ਜਿਹੜੇ ਲੋਕ ਵਰਿੰਦਾਵਨ ਨਹੀਂ ਜਾ ਸਕਦੇ, ਸਾਡੀ ਕੋਸ਼ਿਸ਼ ਹੈ ਕਿ ਵਰਿੰਦਾਵਨ ਨੂੰ ਕੋਟਕਪੂਰੇ ਲੈ ਆਈਏ। ਇਹ ਸਾਡੀ ਕੋਸ਼ਿਸ਼ ਰਹਿੰਦੀ ਆ। ਇਸ ਵਿੱਚ ਸਾਨੂੰ ਸ਼ਹਿਰ ਵਾਲਿਆਂ ਦਾ ਬਹੁਤ ਸਹਿਯੋਗ ਹੈ, ਪ੍ਰੈਸ ਵਾਲਿਆਂ ਦਾ ਬਹੁਤ ਸਹਿਯੋਗ ਹੈ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਇੰਨੀ ਸੁਚਾਰੂ ਢੰਗ ਨਾਲ ਇਹ ਸਾਰਾ ਡਿਸਪਲਿਨ ਮੇਨਟੇਨ ਕਰਦਾ। ਅਸੀਂ ਫਿਰ ਕੋਟਕਪੂਰੇ ਵਾਸੀਆਂ ਨੂੰ ਬਹੁਤ ਬਹੁਤ ਹੋਲੀ ਦੀਆਂ ਮੁਬਾਰਕਾਂ ਦਿੰਦੇ ਹਾਂ। ਸਾਨੂੰ ਕੋਟਕਪੂਰੇ ਵਾਸੀਆਂ ਦਾ ਇਹੀ ਪਿਆਰ ਮਿਲਦਾ ਰਹੇ ਤੇ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਸਹਿਯੋਗ ਦੇ ਨਾਲ ਐਂ ਵਧੀਆ ਫੰਕਸ਼ਨ ਕਰਦੇ ਰਹੀਏ। ਜੈ ਸ਼੍ਰੀ ਬਾਲਾ।